ਬਾਈ ਆਪਣੇ ਕੋਲ ਆਇਆ ਹੋਇਆ ਸੀਗਾ। ਕਿੰਨੇ ਦਿਨ ਹੋ ਗਏ? ਲਾਸਟ ਟੂ ਲਾਸਟ ਫਰਾਈਡੇ ਆਇਆ ਸੀਗਾ। It's been ਅਬਾਊਟ 20 ਡੇਜ਼ ਤੇ ਅੱਜ ਇਹ ਚੱਲਿਆ ਵਾ।
17 ਸਾਲਾਂ ਦਿਨ ਹੋ ਗਏ।
ਤੇ ਆਪਾਂ ਇਹਨੂੰ ਪਿੰਨੀਆਂ ਪਾਤੀਆਂ, ਪੂਰੀਆਂ ਆਰਗੈਨਿਕ ਪਿਓਰ ਪਿੰਨੀਆਂ। ਹੁਣ ਕਦੋਂ ਆਏਗਾ?
ਲੈਣ ਫਿਰ ਤੋਂ ਲੈਣਾ
ਉਹ ਜਦੋਂ ਮਹਾਰਾਜ ਨੇ ਦਾਣਾ ਪਾਣੀ ਲਿਖਿਆ ਉਦੋਂ ਇੱਥੇ ਆਣਾ ਫਿਰ।
ਨਹੀਂ, ਹੁਣ ਤੂੰ ਜਾ ਕੇ ਕੰਮ ਕਰ। ਹੁਣ ਤੂੰ ਜਾ ਕੇ ਲਾਇਸੈਂਸ ਲੈ, ਹੈਂ, ਤੇ ਫਿਰ ਤੂੰ ਕੰਮ ਧੰਦਾ ਦੇਖ।
ਜਿੱਦਣ ਮਹਾਰਾਜ ਨੇ ਕਹਤਾ ਭੈਣਾ ਗੁਰਦੁਆਰਾ
ਆਂਟੀ ਨੂੰ ਫੋਨ ਕਰ ਲਈ। ਕਰੇਗਾ?
ਕਰਾਂਗੇ।
ਕਰ ਲਈ। ਨੰਬਰ ਦੇ ਦੂੰ ਕਿ ਦਿੱਤਾ ਹੋਇਆ ਮੈਂ?
ਦਿੱਤਾ।
ਹਾਂ, ਤੂੰ ਆਂਟੀ ਨੂੰ ਫੋਨ ਕਰ ਲਈ।
ਗੁਰਜਿੰਦਰ ਸ਼ਾਹ
ਪੀ ਲਾ ਘੁੱਟ ਕੇ ਪਿੰਨੀ ਇੱਕ ਖਾ ਕੇ ਦੇਖ ਲੈ। ਸਿਰਾ ਪਿੰਨੀਆਂ ਨੇ ਵੈਸੇ ਮੈਨੂੰ ਤਾਂ ਬਹੁਤ ਸਵਾਦ ਲੱਗੀਆਂ।
ਸਵਾਦ ਆਉਂਦਾ।
ਹਮ, ਸਵਾਦ ਆ।
ਸਵਾਦ
ਆ ਬਾਈ ਲੈਣ ਆਇਆ ਇਹਨੂੰ।
ਇਹ ਹਮੇਸ਼ਾ ਵਹੁਟੀ ਨੂੰ ਲੈਣ ਆਉਂਦਾ।
ਅਸੀਂ ਕੀ ਆ ਬ੍ਰਦਰ ਫਰੋਮ ਅਨਦਰ ਮਦਰ ਇੱਕੋ ਗਲੀ ਚੋਂ ਹੀ।
ਉਹੀ ਤਾਂ ਗੱਲ ਆ।
ਤੂੰ ਵੱਡਾ ਹੈ ਛੋਟਾ।
ਹੂੰ।
ਇਹ ਤੇ Lovepreet ਇੱਕੋ ਜਿੱਕੇ ਮੈਨੂੰ ਲੱਗਦਾ।
ਤੇਰਾਂ ਦਿਨਾਂ ਦਾ ਫ਼ਰਕ ਆ, ਤੇਰਾਂ ਦਿਨ ਇਹ ਵੱਡਾ ਕਿ ਬਲਜਿੰਦਰ ਉਹ ਵੱਡਾ ਸਭ ਤੋਂ?
ਉਹ ਵੱਡਾ ਹੈ ਉਹ ਵੱਡਾ।
ਅੱਛਾ ਉਹ ਵੱਡਾ ਵਾ। ਉਹ ਦੇਖ ਲਾ।
ਗ੍ਰਾਈਂਡਰ ਸਾਹਿਬ।
ਗਰੇ- ਪੂਰਾ ਸਿਰਾ ਲਾਇਆ ਹੋਇਆ ਉਹਨੇ।
ਪੱਗ ਬੰਨਣ ਲੱਗ ਗਿਆ ਹੁਣ।
ਦਾੜੀ ਰੱਖਣੀ ਉਹਨੇ ਹੁਣ।
ਹੂੰ।
ਹੂੰ
ਬਸ ਬਲੌਗ 'ਚ ਇੰਨਾ ਕੁਛ ਨਹੀਂ ਡਿਸਕਸ ਕਰੀਦਾ ਬੰਦ ਕਰੋ।
ਚਾਕਲੇਟ ਦਾ ਡੱਬਾ ਦੇਤਾ ਬਾਈ ਜਾਨ ਨੂੰ।
ਚਲੋ। ਚਲੋ।
ਕਬ ਮਿਲेंगे ਅਬ?
ਇਹ ਜਦੋਂ ਮਹਾਰਾਜ ਨੇ ਚਾਹਿਆ।
ਜਲਦੀ ਜਲਦੀ।
ਜਦੋਂ ਮਹਾਰਾਜ ਨੇ ਚਾਹਿਆ।
ਆਹ ਸ਼ੂਜ਼ ਮੈਨੂੰ ਬੜੇ ਸੋਹਣੇ ਲੱਗਦੇ ਨਾਈਕੀ ਦੇ।
ਹੂੰ।
ਚੱਲ ਕਾਕੇ। ਨਾਈਕੀ ਦੇ ਸ਼ੂਜ਼ ਆ ਸੋਹਣੇ ਲੱਗਦੇ ਕੁੜੀ ਨੂੰ।
ਮੈਂ ਨਹੀਂ ਬੱਚੋਂ ਚਾਹੀਦੀ
ਕੋਰਾ ਕੱਪਾ ਪਿਆ ਹੋਇਆ ਪੂਰਾ। ਚਿੱਟਾ ਹੋਇਆ ਪਿਆ ਘਾਹ।
ਨਹੀਂ ਜੇ ਅੱਗੇ ਹੋਣ ਤਾਂ ਪਿੱਛੇ ਹੋਣ ਮੈਂ ਤਾਂ ਇੱਥੇ ਆਏਗੀ
ਧੁੱਪ ਵੀ ਨਿਕਲੀ ਹੋਈ ਆ। ਹੁਣ ਇਹਨਾਂ ਨੂੰ ਇੱਕ ਵਾਰ ਵਿਦਾ ਕਰ ਦਈਏ ਤੇ ਫਿਰ ਬਾਅਦ ਚ ਦੇਖਦੇ ਆ ਜੇ ਧੁੱਪ ਸੋਹਣੀ ਰਹੀ ਤਾਂ ਫਿਰ ਆਪਾਂ ਗੇੜਾ ਕੱਢਣ ਚੱਲਾਂਗੇ।
ਹੋ ਜਾਂਦੀ ਹੈ।
ਧੁੱਪ ਤਾਂ ਚਲੀ ਵੀ ਗਈ।
ਹਾਂ। ਓਕੇ ਬਲਜਿੰਦਰ।
ਭਾਈਜਾਨ ਕੀ ਗਾੜੀ। Okay Baljinder take care.
Okay ਧਿਆਨ ਰੱਖੋ ਚੰਗਾ ਟੈਨਸ਼ਨ ਨਾ ਲਓ ਕੋਈ।
ਠੀਕ ਆ। ਓਕੇ।
Okay भाई टेक केयर मिलते हैं ब्रेक के बाद।
ਓਕੇ ਬਾਹਰ ਨਹੀਂ ਯਾਰ।
Do hard get hard कि do hard get easy. Bye bye.
ਹਾਂ ਉਹ ਤਾਂ ਕੋਮਲ ਦੀ
ਹਮ ਅੱਛਾ ਕੋਮਲ ਦੀ ਗੱਡੀ ਆ?
ਹਮ
ਅੱਛਾ। ਆਏ ਜਾਓਗੇ?
ਵੇਖੀ ਮਾਲ ਕਿੱਧਰ ਨੂੰ
ਮੈਪ ਤੋਂ ਬਿਨਾਂ ਤਾਂ ਕਾਸੇ ਦੇ ਨਹੀਂ ਇੱਥੇ ਨਾ।
ਠੀਕ ਹੈ ਮੈਂ ਵੀ ਕਿੰਨਾ
ਧੁੱਪ ਚਲੀ ਵੀ ਗਈ। ਵੈਦਰ ਤਾਂ ਜੇ ਨੇ ਜਾਣੀ ਦੀ ਸੋਹਣਾ ਸੀਗਾ। ਜਦੋਂ ਮੈਂ ਅੱਗੇ ਨਿਕਲੀ, ਜਦੋਂ ਬਾਈ ਜਾਨ ਆਏ ਆ ਬਾਈ ਜਾਨ ਨੂੰ ਲੈਣ। ਤੇ ਹੁਣ ਤਾਂ ਧੁੱਪ ਹੈਗੀ ਆ, ਪਰ ਸਾਡੇ ਗੁਣੀਏ ਚੋਂ ਬਾਹਰ ਹੋ ਗਈ।
ਹਮ ਪੂਰਾ ਪਤਾ ਨਹੀਂ ਬਸ ਸਟ੍ਰੀਕਾਂ ਬਣਾਉਣੀਆਂ ਜਾਂਦੀਆਂ
ਗੱਡੀ ਵੀ ਠੰਡੀ ਹੋ ਗਈ। ਸਟ੍ਰੀਕਾਂ ਸ਼ੁਰੂ ਕਰ ਦੇਣੀਆਂ ਬੈਠਦੇ ਨੇ।
ਵੇਖੋ
ਚਲੋ ਠੀਕ ਆ।
Bye bye see you that's it Bhindran ਵਾਲੇ ਬਾਬਾ ਜੀ। ਤੇ that's all ਬਸ ਇੰਨਾ ਕੀ ਸੀ ਅੱਜ ਵਾਸਤੇ। Keep in touch keep subscribe thanks for watching.
ਆਹ ਕੋਲ।